RAJVIR JAWANDA ਇੱਕ ਐਸਾ ਨਾਮ ਜਿਸ ਨੇ ਛੋਟੀ ਜਿਹੀ ਜ਼ਿੰਦਗੀ ਵਿੱਚ ਉਹ ਉਚਾਈਆਂ ਛੂਹ ਲਈਆਂ ਜਿਨ੍ਹਾਂ ਤੱਕ ਪਹੁੰਚਣ ਲਈ ਲੋਕ ਸਾਰੀ ਉਮਰ ਲਗਾ ਦਿੰਦੇ ਹਨ। ਅੱਜ Raula Junction ਤੇ ਅਸੀਂ ਜਾਣਾਂਗੇ ਉਸ ਵੀਰ ਦੀ ਕਹਾਣੀ ਜਿਸ ਨੇ ਆਪਣੇ ਗੀਤਾਂ ਨਾਲ ਸਾਰੇ ਪੰਜਾਬ ਦੇ ਦਿਲ ਜਿੱਤ ਲਏ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਣਾ। ਚਲੋ ਕਰੀਏ ਗੱਲ ਸ਼ੁਰੂ। RAJVIR JAWANDA ਦਾ ਜਨਮ 23 ਦਸੰਬਰ 1988 ਨੂੰ ਪਿੰਡ ਪੌਣਾ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿੱਚ ਇੱਕ ਸਿੱਖ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਕਰਮ ਸਿੰਘ ਜਵੰਦਾ, ਜੋ ਪੰਜਾਬ ਪੁਲਿਸ ਵਿੱਚ ਸੇਵਾ ਕਰਦੇ ਸਨ, ਕੁਝ ਸਾਲ ਪਹਿਲਾਂ ਹੀ ਸੰਸਾਰ ਤੋਂ ਚਲੇ ਗਏ। ਮਾਤਾ ਜੀ ਦਾ ਨਾਮ ਪਰਮਜੀਤ ਕੌਰ ਤੇ ਇੱਕ ਭੈਣ ਵੀ ਹੈ। ਵਿਆਹਸ਼ੁਦਾ ਸਨ ਅਤੇ ਦੋ ਬੱਚਿਆਂ ਦੇ ਪਿਤਾ ਸਨ। ਸਕੂਲ ਦੀ ਪੜ੍ਹਾਈ ਸਨਮਤੀ ਬਿਮਲ ਜੈਨ ਸਕੂਲ ਜਗਰਾਉਂ ਵਿੱਚ ਕੀਤੀ ਤੇ ਗ੍ਰੈਜੂਏਸ਼ਨ DAV college ਤੋਂ। ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਥੀਏਟਰ ਐਂਡ ਟੀਵੀ ਵਿਭਾਗ ਤੋਂ ਪ੍ਰਮੋਟ ਤੋਂ ਪੋਸਟ ਗ੍ਰੈਜੂਏਸ਼ਨ ਪੂਰੀ ਕੀਤੀ। ਉੱਥੇ ਉਹਨਾਂ ਦੇ ਨਾਲ ਗਾਇਕ ਕੰਵਰ ਗਰੇਵਾਲ ਤੇ ਕੁਲਵਿੰਦਰ ਬਿੱਲਾ ਵੀ ਰਹਿੰਦੇ ਸਨ। ਬਚਪਨ ਤੋਂ ਹੀ ਗਾਇਕੀ ਦਾ ਸ਼ੌਕ ਸੀ। ਕ੍ਰਿਕਟ, ਫੁੱਟਬਾਲ, ਸ਼ੋਪਿੰਗ ਤੇ ਭੰਗੜਾ, ਇਹ ਸਭ ਉਹਨਾਂ ਦੇ ਜੀਵਨ ਦਾ ਹਿੱਸਾ ਸੀ। ਇਹਨਾਂ ਦਾ ਫੇਵਰਿਟ ਐਕਟਰ ਸ਼ਾਹਰੁਖ ਖਾਨ ਸੀ। ਰਾਜਵੀਰ ਦਾ ਪੱਗ ਬੰਨ੍ਹਣ ਦਾ ਸਟਾਈਲ ਤੇ ਪੰਜਾਬੀ ਲੁੱਕ ਲੋਕਾਂ ਨੂੰ ਬਹੁਤ ਪਸੰਦ ਸੀ। ਯੂਨੀਵਰਸਿਟੀ ਦੌਰਾਨ ਉਹਨਾਂ ਨੇ ਲਾਲੀ ਖਾਨ ਕੋਲੋਂ ਮਿਊਜ਼ਿਕ ਸਿੱਖਿਆ। ਗੀਤਕਾਰੀ ਦੇ ਨਾਲ-ਨਾਲ ਭੰਗੜੇ ਵਿੱਚ ਬੋਲੀਆਂ ਪਾਉਂਦੇ ਤੇ ਇਨਾਮ ਜਿੱਤਦੇ ਰਹੇ। ਪਿਤਾ ਪੁਲਿਸ ਵਿੱਚ ਸਨ, ਇਸ ਕਰਕੇ ਘਰ ਵਾਲੇ ਚਾਹੁੰਦੇ ਸਨ ਕਿ ਰਾਜਵੀਰ ਸਰਕਾਰੀ ਨੌਕਰੀ ਕਰੇ। ਪਰਿਵਾਰ ਦੀ ਇੱਛਾ ਮੰਨਦਿਆਂ ਉਹਨਾਂ ਨੇ ਪੰਜਾਬ ਪੁਲਿਸ ਦੀ ਪ੍ਰੀਖਿਆ ਪਾਸ ਕਰ ਲਈ ਤੇ ਨੌਕਰੀ 'ਚ ਸ਼ਾਮਿਲ ਹੋ ਗਏ। ਨੌਕਰੀ ਦੇ ਨਾਲ-ਨਾਲ ਉਹਨਾਂ ਨੇ ਆਪਣੇ ਸੁਪਨੇ ਨੂੰ ਨਹੀਂ ਛੱਡਿਆ। ਤਨਖਾਹ ਵਿੱਚੋਂ ਪੈਸੇ ਬਚਾ ਕੇ ਪਹਿਲਾ ਗੀਤ ਦੁੱਗ ਦੁੱਗ ਵਾਲੇ ਯਾਰ ਰਿਕਾਰਡ ਕਰਵਾਇਆ। YouTube ਤੇ ਅਪਲੋਡ ਕੀਤਾ ਤਾਂ ਹਿੱਟ ਹੋ ਗਿਆ। ਫਿਰ ਉਹਨਾਂ ਦੀ ਮੁਲਾਕਾਤ ਜਸਵੀਰ ਪਾਲ ਨਾਲ ਹੋਈ ਤੇ ਮਿਲ ਕੇ ਜੈਸ ਰਿਕਾਰਡ ਦੀ ਸ਼ੁਰੂਆਤ ਕੀਤੀ। 2016 ਵਿੱਚ ਉਹਨਾਂ ਦਾ ਸੁਪਰਹਿੱਟ ਗੀਤ ਸ਼ਾਨਦਾਰ ਬੰਦਿਆਂ ਨਾਲ ਰਹਿੰਦੇ ਆਂ ਤਾਂ ਹੀ ਰਹਿੰਦੀ ਹੈ ਫੀਲਿੰਗ ਸਾਡੀ ਸ਼ਾਨਦਾਰ ਨੀ, ਇਹ ਗੀਤ ਉਹਨਾਂ ਨੂੰ ਇੱਕ ਰਾਤ 'ਚ ਸਟਾਰ ਬਣਾ ਗਿਆ। ਫਿਰ ਆਏ ਕੰਗਣੀ ਸਰਦਾਰੀ, ਰੀ ਪਟਿਆਲੇ ਵਾਲੀ, ਮੁੱਛਾਂ ਕੁੰਡੀਆਂ, ਜੰਮੇ ਨਾਲ ਦੇ ਵਰਗੇ ਹਿੱਟ ਗੀਤ, ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਉਹਨਾਂ ਦਾ ਨਾਂ ਪੱਕਾ ਕਰ ਦਿੱਤਾ। ਗੀਤਾਂ ਨਾਲ ਨਾਲ ਉਹਨਾਂ ਨੇ ਫਿਲਮਾਂ ਵਿੱਚ ਵੀ ਆਪਣੀ ਕਾਬਲੀਅਤ ਦਿਖਾਈ। 2018 ਵਿੱਚ ਸੂਬੇਦਾਰ ਜੋਗਿੰਦਰ ਸਿੰਘ, ਫਿਰ ਜਿੰਦ ਜਾਨ ਤੇ ਮਿੰਦੋ ਤਹਿਸੀਲਦਾਰਨੀ, ਇਹਨਾਂ ਫਿਲਮਾਂ ਵਿੱਚ ਰਾਜਵੀਰ ਦੀ ਐਕਟਿੰਗ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਖਾਸ ਤੌਰ ਤੇ ਆਰਮੀ ਅਫਸਰ ਵਾਲਾ ਰੋਲ ਬਹੁਤ ਪਸੰਦ ਕੀਤਾ ਗਿਆ। ਉਹਨਾਂ ਨੇ ਕਦੇ ਵੀ ਆਪਣੇ ਗੀਤਾਂ ਵਿੱਚ ਨਸ਼ਾ ਜਾਂ ਲੱਚਰ ਬੋਲ ਨਹੀਂ ਵਰਤੇ। ਹਮੇਸ਼ਾ ਸੱਭਿਆਚਾਰ, ਪਰਿਵਾਰ ਅਤੇ ਪੋਜ਼ਿਟਿਵਿਟੀ ਦਾ ਸੁਨੇਹਾ ਦਿੱਤਾ। ਚਿਮਟਾ, ਢੋਲਕੀ, ਤੁੰਬੀ, ਸਰੰਗੀ ਹਰ ਸਾਜ਼ ਤੇ ਰਾਜਵੀਰ ਦਾ ਕਮਾਲ ਸੀ। ਉਹਨਾਂ ਦੇ ਇੰਸਟਾਗ੍ਰਾਮ ਤੇ 2 ਮਿਲੀਅਨ ਤੋਂ ਵੀ ਵੱਧ ਫੋਲੋਅਰ ਸਨ। ਪੁਲਿਸ ਡਿਪਾਰਟਮੈਂਟ ਵਿੱਚ ਡਿਊਟੀ ਕਰਨਾ ਤੇ ਗਾਇਕੀ ਦਾ ਰਿਆਜ਼ ਕਰਨਾ, ਦੋਵੇਂ ਇਕੱਠੇ ਚਲਾਉਣਾ ਕੋਈ ਛੋਟੀ ਗੱਲ ਨਹੀਂ ਸੀ। ਇੱਕ ਵਾਰ ਪਿੰਡ ਦੇ ਨਗਰ ਕੀਰਤਨ ਵਿੱਚ ਉਹਨਾਂ ਨੇ ਸਾਹਿਬਜ਼ਾਦਾ ਅਜੀਤ ਸਿੰਘ ਦੀ ਵਾਰ ਗਾਈ, ਜਿਹੜੀ ਸੰਗਤਾਂ ਨੂੰ ਬਹੁਤ ਪਸੰਦ ਆਈ। 27 ਸਤੰਬਰ ਨੂੰ ਆਪਣੀ ਨਵੀਂ 25 ਲੱਖ ਦੀ ਬਾਈਕ ਤੇ ਰਾਈਡ ਕਰਦੇ ਹੋਏ ਹਿਮਾਚਲ ਤੋਂ ਵਾਪਸ ਆ ਰਹੇ ਸਨ। ਸੜਕ ਉੱਤੇ ਦੋ ਢੱਠੇ ਲੜ ਰਹੇ ਸਨ। ਪਿਕਅਪ ਰੁਕੀ ਹੋਈ ਸੀ ਤੇ ਬਦਕਿਸਮਤੀ ਨਾਲ ਰਾਜਵੀਰ ਦੀ ਬਾਈਕ ਉਸ ਨਾਲ ਜਾ ਟਕਰਾਈ। ਜ਼ਬਰਦਸਤ ਝਟਕੇ ਨਾਲ ਉਹ ਕਾਫੀ ਦੂਰ ਡਿੱਗ ਗਏ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਨੂੰ ਸਥਾਨਕ ਲੋਕਾਂ ਨੇ ਛੇਤੀ ਹਸਪਤਾਲ ਲਿਜਾਇਆ, ਪਰ ਫਿਰ ਵੀ 1.5 ਘੰਟਾ ਲੱਗ ਗਿਆ। ਜਦ ਤੱਕ ਉਹ ਫੋਰਟਿਸ ਹਸਪਤਾਲ ਪਹੁੰਚੇ, ਹਾਲਾਤ ਬਹੁਤ ਨਾਜ਼ੁਕ ਸੀ। ਡਾਕਟਰਾਂ ਮੁਤਾਬਕ ਦਿਮਾਗ ਦਾ ਵੱਡਾ ਹਿੱਸਾ ਕੰਮ ਕਰਨਾ ਬੰਦ ਕਰ ਚੁੱਕਾ ਸੀ। ਕੁਝ ਮਾਹਿਰਾਂ ਦਾ ਕਹਿਣਾ ਹੈ ਕਿ ਰਾਜਵੀਰ ਦੀ ਮੌਤ ਪਹਿਲਾਂ ਹੋ ਚੁੱਕੀ ਸੀ, ਪਰ ਬਿੱਲ ਬਣਾਉਣ ਲਈ ਵੈਂਟੀਲੇਟਰ ਤੇ ਰੱਖਿਆ ਗਿਆ। ਇਹ ਗੱਲ ਸਤੀਸ਼ ਐਨਜੀਓ ਵਾਲੇ ਨੇ ਵੀ ਮੀਡੀਆ ਵਿੱਚ ਦੱਸੀ ਸੀ। ਪਰ ਇੱਕ ਗੱਲ ਸਾਫ਼ ਹੈ, ਰਾਜਵੀਰ ਨੇ ਆਪਣੀ ਛੋਟੀ ਜਿਹੀ ਜ਼ਿੰਦਗੀ ਵਿੱਚ ਉਹਨਾਂ ਮੁਕਾਮਾਂ ਨੂੰ ਛੂਹਿਆ ਜੋ ਬਹੁਤੇ ਘੱਟ ਲੋਕਾਂ ਨੂੰ ਮਿਲਦੇ ਹਨ। ਨੌਕਰੀ, ਰਿਆਜ਼ ਤੇ ਗੀਤਾਂ ਦੇ ਨਾਲ ਨਾਲ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਇੱਕ ਨਵੀਂ ਰੂਹ ਦਿੱਤੀ। ਉਹਨਾਂ ਨੇ ਪਿਛਲੇ ਵੀਡੀਓਜ਼ 'ਚ ਉਹ ਹੱਸਦਾ, ਮਸਤੀ ਕਰਦਾ ਤੇ ਜ਼ਿੰਦਗੀ ਨੂੰ ਜਿਉਂਦਾ ਦਿਖਾਈ ਦਿੰਦਾ ਹੈ। ਉਹ ਸਿਖਾਉਂਦਾ ਸੀ ਕਿ ਜ਼ਿੰਦਗੀ ਨੂੰ ਖੁੱਲ੍ਹ ਕੇ ਜੀਓ, ਰਿਸ਼ਤੇ ਨਿਭਾਓ ਤੇ ਪਿਆਰ ਵੰਡੋ। ਇੱਕ ਇੱਕ ਕਰਕੇ ਪੰਜਾਬੀ ਇੰਡਸਟਰੀ ਦੇ ਸਿਤਾਰੇ ਆਸਮਾਨੀ ਯਾਤਰਾ ਤੇ ਚਲੇ ਜਾ ਰਹੇ ਹਨ, ਚਾਹੇ ਦੀਪ ਸਿੱਧੂ, ਸੰਦੀਪ ਨੰਗਲ ਅੰਬੀਆ, ਚਰਨਜੀਤ ਅਹੂਜਾ ਜਾਂ rajvir jawanda ਜਾਂ ਸਿੱਧੂ ਮੂਸੇਵਾਲਾ। ਪਰ ਇਹ ਉਹ ਨਾਮ ਹਨ ਜੋ ਕਦੇ ਮਿਟ ਨਹੀਂ ਸਕਦੇ। ਉਹਨਾਂ ਦੀ ਆਵਾਜ਼, ਉਹਨਾਂ ਦੇ ਗੀਤ, ਉਹਨਾਂ ਦੀ ਯਾਦ ਹਮੇਸ਼ਾ ਪੰਜਾਬੀਆਂ ਦੇ ਦਿਲ ਵਿੱਚ ਰਹੇਗੀ। ਵਾਹਿਗੁਰੂ ਇਹਨਾਂ ਨੂੰ ਚਰਨਾਂ ਵਿੱਚ ਥਾਂ ਦੇਵੇ ਤੇ ਪਰਿਵਾਰ ਨੂੰ ਹੌਸਲਾ ਬਖਸ਼ੇ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।